ਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਵਾਤਾਵਰਨ ਪ੍ਰਤੀ ਸਾਡੀਆਂ ਸਰਕਾਰਾਂ ਨੂੰ ਇੱਕ ਬੇਨਤੀ ਕਰਨ ਲੱਗੇ ਹਾਂ ਕਿ ਜਿਸ ਤਰ੍ਹਾਂ ਬੂਟੇ ਲਾਏ ਜਾਂਦੇ ਆ ਪਿੰਡਾਂ ਦੇ ਵਿੱਚ, ਤੇ ਆ ਬਹਿਬਲ ਪਿੰਡ ਦੇ ਵਿੱਚ ਬੂਟੇ ਲਾਏ ਆ, ਤੁਸੀਂ ਦੇਖ ਸਕਦੇ ਆ। ਪਹਿਲਾਂ ਤਾਂ ਅਸੀਂ ਵਧਾਈ ਦੇਣਾ ਚਾਹੁੰਦੇ ਆ ਵੀ ਇਹ ਬੂਟੇ ਹਜੇ ਵਧੀਆ ਖੜੇ ਆ ਸਾਰੇ ਦੇ ਸਾਰੇ। ਆ ਦੇਖ ਸਕਦੇ ਆ, ਬਹੁਤ ਵਧੀਆ ਖੜੇ ਆ। ਅਸੀਂ ਲਾਉਣ ਵਾਲਿਆਂ ਦੀ ਵੀ ਵਧਾਈ ਦੇਣਾ ਚਾਹੁੰਦੇ ਆ ਤੇ ਸਰਕਾਰ ਨੂੰ ਵੀ ਅਸੀਂ ਵਧਾਈ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਐਤਕੀਂ ਬੂਟਿਆਂ ਦੇ ਪ੍ਰਤੀ ਮਤਲਬ ਵੀ ਸਖਤੀ ਹੈ, ਇਹ ਵੀ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਵਧਾਈ ਦੇਣਾ ਚਾਹੁੰਦੇ ਹਾਂ ਵੀ ਐਤਕੀਂ ਬਹੁਤ ਸਖਤੀ ਹੈ ਵਾਤਾਵਰਨ ਪ੍ਰਤੀ, ਮੁਲਾਜ਼ਮਾਂ ਤੇ ਕੰਮਕਾਰ ਨੂੰ ਲੈ ਕੇ ਮੁੱਖ ਮੰਤਰੀ ਦੀ ਬਹੁਤ ਵੱਡੀ ਸਖਤਾਈ ਹੈ, ਅਸੀਂ ਧੰਨਵਾਦ ਕਰਦੇ ਹਾਂ। ਤੇ ਅਫਸਰਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਜੇ ਤੁਸੀਂ ਤਨਦੇਹੀ ਨਾਲ ਕੰਮ ਕਰੋਗੇ ਤਾਂ ਉਹ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਹੀ ਫਾਇਦਾ ਹੈ। ਜਿਹੜੇ ਹੁਣ ਇਹ ਰੁੱਖ ਲਾਏ ਗਏ, ਅਸੀਂ ਮੁੱਖ ਮੰਤਰੀ ਸਾਹਿਬ ਨੂੰ ਜਾਂ ਪ੍ਰਧਾਨ ਮੰਤਰੀ ਨੂੰ ਅੱਜ ਅਪੀਲ ਕਰਦੇ ਹਾਂ ਇੱਕ ਵੀ ਜਦੋਂ ਤੁਸੀਂ ਬੁਢੇਪਾ ਪੈਨਸ਼ਨ ਲਾਉਣੀ ਹੈ ਕਿਸੇ ਦੀ, ਖਾਸ ਕਰਕੇ ਬੰਦਿਆਂ ਦੀ, ਤਾਂ ਉਹਨਾਂ ਤੋਂ 20 ਦਰਖਤ ਵੇਖਿਆ ਕਰੋ ਵੀ ਉਹਨਾਂ ਨੇ ਆਪਦੀ ਬੁਢੇਪਾ ਦੀ ਪੈਨਸ਼ਨ ਲਵਾਉਣ ਤੋਂ ਪਹਿਲਾਂ ਪਹਿਲਾਂ 20 ਦਰਖਤ ਕਾਮਯਾਬ ਕਰੇ ਆ ਕਿ ਨਹੀਂ ਕਰੇ। ਜੇ ਤੁਸੀਂ 20 ਦਰਖਤ ਵੇਖਿਆ ਕਰੋਗੇ ਤਾਂ ਵਾਤਾਵਰਨ ਇੱਕ ਤਾਂ ਸ਼ੁੱਧ ਹੋਊਗਾ ਤੇ ਇੱਕ ਹਰ ਇੱਕ ਬੰਦੇ ਨੂੰ ਫਿਕਰ ਹੋਊਗਾ ਵੀ ਮੈਂ ਬੁਢੇਪਾ ਪੈਨਸ਼ਨ ਲਵਾਉਣ ਤੋਂ ਪਹਿਲਾਂ ਪਹਿਲਾਂ 20 ਰੁੱਖ ਲਾਉਣੇ ਆ, ਕਿਉਂਕਿ ਹੁਣ ਵੱਢਣ ਦਾ ਹਰ ਕਿਸੇ ਕੋਲੇ ਸਮਾਂ ਹੈ ਤੇ ਲਾਉਣ ਦਾ ਕਿਸੇ ਕੋਲੇ ਸਮਾਂ ਨਹੀਂ। ਜਦੋਂ ਇਸ ਚੀਜ਼ ਨੂੰ ਆਪਾਂ ਇੱਕ ਕਾਨੂੰਨ ਬਣਾਤਾ ਵਾਤਾਵਰਨ ਪ੍ਰਤੀ ਵੀ ਜਿਹੜਾ ਬੰਦਾ ਪੈਨਸ਼ਨ ਲਵਾਉਣ ਤੋਂ ਪਹਿਲਾਂ ਪਹਿਲਾਂ ਉਹਨੂੰ 20 ਰੁੱਖ ਲਾ ਦੇਵੇ ਵੀ ਤੂੰ ਆਪਦੀ ਉਮਰ ਦੇ ਵਿੱਚ 20 ਰੁੱਖ ਲਾਉਣੇ ਆ ਬੁਢੇਪਾ ਪੈਨਸ਼ਨ ਲੱਗਣ ਤੋਂ ਪਹਿਲਾਂ ਪਹਿਲਾਂ, ਤਾਂ ਵਾਤਾਵਰਨ ਤਾਂ ਆਟੋਮੈਟਿਕ ਹੀ ਸ਼ੁੱਧ ਹੋ ਜਾਊਗਾ, ਕਿਉਂਕਿ ਉਹਦੀ ਜ਼ਿੰਮੇਵਾਰੀ ਬਣ ਜਾਊਗੀ ਵੀ ਮੈਂ 20 ਰੁੱਖ ਲਾਉਣੇ ਆ, ਮੇਰੀ ਬੁਢੇਪਾ ਪੈਨਸ਼ਨ ਜਦੋਂ ਲੱਗਣੀ ਹੈ। ਹੁਣ ਕੀ ਹੁੰਦਾ ਕਿ ਸਰਕਾਰ ਤੋਂ ਪੈਨਸ਼ਨ ਦੀ ਹੁਣ ਜਿਵੇਂ 1500 ਕਹਿੰਦਾ 2500 ਕਰ ਦਿਓ, ਪਰ ਉਹਨਾਂ ਨੇ ਵਾਤਾਵਰਨ ਦੇ ਲਈ, ਸਰਕਾਰ ਦੇ ਲਈ ਕੀ ਕਰਿਆ? ਕੁਛ ਵੀ ਨਹੀਂ। ਤਾਂ ਜਦੋਂ ਇਸ ਚੀਜ਼ ਨੂੰ ਆਪਾਂ ਵਾਤਾਵਰਨ ਨਾਲ ਜੋੜਾਂਗੇ ਤਾਂ ਇਹਦੇ ਵਿੱਚ ਵਾਤਾਵਰਨ ਸ਼ੁੱਧ ਹੋਊਗਾ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦੇ ਹਾਂ ਅੱਜ ਵੀ ਇਹੋ ਜਿਹਾ ਕਾਨੂੰਨ ਇੱਕ ਲਿਆਓ ਪੰਜਾਬ ਦੇ ਵਿੱਚ ਕਿ ਵਾਤਾਵਰਨ ਬਹੁਤ ਜਲਦੀ ਸ਼ੁੱਧ ਹੋ ਜਾਊਗਾ, ਜਦੋਂ ਹਰ ਇਨਸਾਨ ਨੂੰ ਫਿਕਰ ਹੋ ਜਾਊਗਾ, ਮਤਲਬ ਕਿ ਔਰਤਾਂ ਨੂੰ ਛੱਡ ਕੇ ਬੰਦਿਆਂ ਨੂੰ, ਕਿਉਂਕਿ ਹੁਣ ਥੜਿਆਂ ਦੇ ਉੱਤੇ ਬੈਠੇ ਰਹਿੰਦੇ ਆ, ਵਿਹਲੇ ਤਾਸਾਂ ਕੁੱਟੀ ਜਾਂਦੇ, ਵਾਤਾਵਰਨ ਦਾ ਉਹਨੂੰ ਫਿਕਰ ਹੀ ਨਹੀਂ। ਪੈਨਸ਼ਨ ਦਾ ਵਹਿੰਦਾ ਫਿਕਰ ਹੋ ਜਾਊਗਾ ਵੀ ਹੁਣ ਸਾਡੀ ਉਮਰ ਹੋ ਗਈ ਵਾਲੀ ਪੈਨਸ਼ਨ ਲਵਾ ਲਈਏ। ਤੇ ਪੈਨਸ਼ਨ ਲਵਾਉਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਇਹ ਫਿਕਰ ਹੋ ਵੀ ਅਸੀਂ 20 ਬੂਟੇ ਵਿਖਾਉਣੇ ਆ। 20 ਬੂਟੇ ਕੋਈ ਬਾਹਲੇ ਨਹੀਂ ਹਰ ਇੱਕ ਇਨਸਾਨ ਨੂੰ ਆਪਦੀ ਜ਼ਿੰਦਗੀ ਦੇ ਵਿੱਚ। ਤੇ ਅਸੀਂ ਚਾਹੁੰਦੇ ਹਾਂ ਕਿ ਇਸ ਚੀਜ਼ ਨੂੰ ਇੱਕ ਕਾਨੂੰਨ ਬਣਾਇਆ ਜਾਵੇ। ਕਾਨੂੰਨ ਬਣਾਓਗੇ ਤਾਂ ਵਾਤਾਵਰਨ ਸ਼ੁੱਧ ਹੋ ਜਾਊਗਾ, ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਚੰਗਾ ਵਾਤਾਵਰਨ ਦੇ ਜਾਂਗੇ। ਤਾਂ ਇਹ ਕਾਨੂੰਨ ਸਭ ਦੇ ਭਲੇ ਲਈ ਹੈ। ਅਸੀਂ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਵੀ ਇਹਨੂੰ ਵਾਤਾਵਰਨ ਦੇ ਲਈ, ਇੱਕ ਵਧੀਆ ਵਾਤਾਵਰਨ ਦੇ ਬਣਾਉਣ ਦੇ ਲਈ ਤੁਹਾਨੂੰ ਇਹ ਕਾਨੂੰਨ ਬਣਾਉਣਾ ਪੈਣਾ ਹੈ। ਤੇ ਮੇਰੀ ਮੰਗ ਹੈ ਕਿ ਇਹ ਕਾਨੂੰਨ ਬਣ ਜੇ ਤਾਂ ਵਾਤਾਵਰਨ ਵੀ ਸ਼ੁੱਧ ਹੋ ਜਾਊਗਾ ਤੇ ਹਰ ਇੱਕ ਇਨਸਾਨ ਫਿਕਰ ਹੋਊਗਾ ਵੀ ਮੈਂ 20 ਬੂਟੇ ਆਪਦੀ ਉਮਰ ਦੇ ਵਿੱਚ ਬੁਢੇਪਾ ਪੈਨਸ਼ਨ ਲਾਉਣ ਤੋਂ ਪਹਿਲਾਂ ਪਹਿਲਾਂ ਲਾਉਣੇ ਆ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇਹ ਕਿਸੇ ਦੇ ਐਂਟੀ ਨਹੀਂ, ਇਹ ਭਲੇ ਵਾਸਤੇ ਆ, ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਆ ਤੇ ਕਾਨੂੰਨ ਇਹਦੇ ਤੇ ਬਣਨਾ ਚਾਹੀਦਾ। ਅਸੀਂ ਮੰਗ ਕਰਦੇ ਹਾਂ ਕਿ ਇਹਦੇ ਤੇ ਕਾਨੂੰਨ ਬਣਨਾ ਚਾਹੀਦਾ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ ਮਾਫੀ ਚਾਹੁੰਦੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਮੁੱਖ ਮੰਤਰੀ ਤੱਕ ਜ਼ਰੂਰ ਪਹੁੰਚਾ ਦਿਓ। ਤੇ ਮੁੱਖ ਮੰਤਰੀ ਦੇ ਕੰਮਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਆ ਬਹਿਬਲ ਪਿੰਡ ਦੇ ਵਿੱਚ ਰੁੱਖ ਇਹਦੇ ਰਾਜ ਦੇ ਵਿੱਚ ਵਧੀਆ ਖੜੇ ਆ, ਅਸੀਂ ਇਹ ਵਿਖਾ ਸਕਦੇ ਹਾਂ, ਵੇਖ ਸਕਦੇ ਹਾਂ ਕਿ ਤੁਸੀਂ 550 ਬੂਟਾ ਵਧੀਆ ਖੜਾ ਹੈ।
ਵਧੀਆ ਬੂਟੇ ਖੜੇ। ਅਸੀਂ ਇਹ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਦਾ। ਵੇਖ ਸਕਦੇ ਜਿਹੜੇ ਕਹਿੰਦੇ ਮੁੱਖ ਮੰਤਰੀ ਦੇ ਕੰਮ ਦਿਸ ਨਹੀਂ ਰਹੇ, ਤੇ ਆ ਬਹਿਬਲ ਪਿੰਡ ਦੇ ਵਿੱਚ ਵੇਖ ਲਓ, ਆ ਰੁੱਖ ਖੜੇ ਆ ਜੀ, ਆਹ ਵੇਖ ਸਕਦੇ ਆ। ਇਹ ਮੁੱਖ ਮੰਤਰੀ ਦੀ ਸ਼ਕਤੀ ਦਾ ਇੱਕ ਨਤੀਜਾ ਹੈ, ਮੁੱਖ ਮੰਤਰੀ ਦੀ ਜਾਣੀ ਕਿ ਇੱਕ ਬਹੁਤ ਵੱਡੀ ਸਾਫ਼ ਸੁਥਰੀ ਛਵੀ ਦਾ ਨਤੀਜਾ। ਆਹ ਵੇਖ ਸਕਦੇ ਆ ਰੁੱਖ ਖੜੇ 550 ਬੂਟਾ, ਜਿਹੜੇ ਤੜਕੇ ਉੱਠ ਕੇ ਮੁੱਖ ਮੰਤਰੀ ਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਆਹ ਵੇਖ ਸਕਦੇ ਆ ਬਹਿਬਲ ਪਿੰਡ ਦੇ ਵਿੱਚ ਵਧੀਆ ਰੁੱਖ ਖੜੇ ਆ। ਇਹ ਮੁੱਖ ਮੰਤਰੀ ਦੀ ਛਵੀ ਦੀ ਦੇਣ ਹੈ, ਉਹਦੀ ਸ਼ਕਤੀ ਦੀ ਦੇਣ ਹੈ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਾਂਗੇ ਮਾਫੀ ਚਾਹੁੰਦੇ ਆ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।